ਮੁੱਖ ਮੰਤਰੀ Bhagwant Mann ਨੇ ਪਵਨ ਕੁਮਾਰ ਟੀਨੂੰ ਦੀ ਜੰਮ ਕੇ ਤਾਰੀਫ ਕੀਤੀ ਹੈ। ਇਸ ਦੌਰਾਨ ਸੀਐਮ ਨੇ ਟੀਨੂੰ ਦੀ ਪੁਰਾਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੀ ਵੀ ਗੱਲ ਕੀਤੀ। ਮੁੱਖ ਮੰਤਰੀ ਨੇ ਛੱਬੀ ਅਪ੍ਰੈਲ ਨੂੰ Jalandhar ਵਿੱਚ ਆਪਣੇ ਉਮੀਦਵਾਰ ਟੀਨੂੰ ਲਈ ਰੋਡ ਸ਼ੋਅ ਕੀਤਾ ਸੀ। ਮੁੱਖ ਮੰਤਰੀ ਨੇ ਇਸ ਮੌਕੇ ਵਿਰੋਧੀ ਧਿਰਾਂ ਨੂੰ ਵੀ ਕੋਸਿਆ।
Pawan Kumar Tinu ਜੀ ਇੱਕ ਆਮ ਗਰੀਬ ਘਰ ਚੋਂ ਉੱਠ ਕੇ ਆਏ, ਕਿਸੇ ਹੋਰ ਵਿਚਾਰਧਾਰਾ ਨਾਲ ਪਾਰਟੀ ਨਾਲ ਸੀ, ਪਰ ਮੈਂ ਕਹਿੰਦਾ ਕਿ ਇਹਨਾਂ ਨੇ ਪਾਰਟੀ ਨਹੀਂ ਛੱਡੀ, ਪਾਰਟੀ ਨੇ ਇਹਨਾਂ ਨੂੰ ਛੱਡਤਾ, ਪਾਰਟੀ ਨੇ ਇਹਨਾਂ ਨੂੰ ਛੱਡਤਾ, ਕਿਉਂਕਿ ਜਦੋਂ ਆਉਂਦੀ ਹੈ ਮਿਹਨਤ ਕਰਨ ਦੀ ਵਾਰੀ, ਉਦੋਂ ਤਾਂ ਇਹ ਪਾਰਟੀਆਂ ਕਰਾਉਂਦੀਆਂ ਕੰਮ ਵਲੰਟੀਅਰਾਂ ਤੋਂ, ਵਰਕਰਾਂ ਤੋਂ। ਪੰਜ ਬੱਸਾਂ ਭਰਨੀਆਂ ਹੈ, ਪੰਜਾਹ ਟੈਂਪੂ ਲੈ ਕੇ ਆਉਣੇ ਐ, ਵੀਹ ਕਾਰਾਂ ਲੈ ਕੇ ਆਉਣੀਆਂ, ਤੇ ਜਦੋਂ ਆਉਂਦੀ ਹੈ ਕੋਈ ਅਹੁਦਾ ਜ਼ਿੰਮੇਵਾਰੀ ਲੈਣ ਦੀ ਗੱਲ, ਉਦੋਂ ਇਹਨਾਂ ਦੇ ਆਪ ਦੇ ਚਾਚੇ, ਭਤੀਜੇ, ਸਾਲੇ, ਜੀਜੇ, ਉਦੋਂ ਬਾਅਦ ਹੋਰ ਕੁਝ ਹੈ ਹੀ ਨਹੀਂ। ਸੋ ਇਸ ਕਰਕੇ ਇਹ ਆਮ ਲੋਕਾਂ ਦੀ ਪਾਰਟੀ ਹੈ, ਆਮ ਲੋਕ ਇੱਥੇ ਆਏ ਨੇ। ਦੁਕਾਨਦਾਰ ਜਿਸ ਤਰੀਕੇ ਨਾਲ ਦੁਕਾਨਾਂ ਚੋਂ ਬਾਹਰ ਨਿਕਲ ਕੇ ਸਵਾਗਤ ਕਰ ਰਹੇ ਨੇ ਔਰ ਕੋਈ ਕੋਠੇ ਤੋਂ ਫੁੱਲ ਵਰਸਾ ਰਿਹਾ ਹੈ। ਆ ਗੱਡੀ ਦੇਖੋ ਤੁਸੀਂ, ਇਹ ਹਰ ਰੋਜ਼ ਇਹੀ ਹਾਲ ਹੁੰਦਾ ਹੈ। ਮੈਨੂੰ ਰਸਤੇ 'ਚ ਤਿੰਨ ਜਾਂ ਚਾਰ ਪੈਟਰੋਲ ਪੰਪਾਂ ਤੇ ਰੋਕ ਕੇ ਫੁੱਲ ਕੱਢ ਕੇ ਬੈਠਣ ਵਾਸਤੇ ਜਗ੍ਹਾ ਬਣਾਉਣੀ ਪੈਂਦੀ ਹੈ। ਇਹ ਤੋਂ ਵੱਧ ਪਿਆਰ ਮਿਲ ਜੂ ਜੀ? ਹੁਣ ਤਾਂ ਫਿਰ ਰੱਬ ਨੂੰ ਥੱਲੇ ਲਾਉਣ ਵਾਲੀ ਗੱਲ ਹੀ ਹੋਈ ਪਈ ਹੈ ਫਿਰ ਹੁਣ।